ਆ ਯਾਰ ਤੇਰਾ ਟਰੈਕਟਰ ਲੈ ਆਇਆ ਨੀ ਗੋਰੀਏ ਰੰਨੇ।
ਓਏ, ਓਏ, ਓਏ।
ਗੋਰੀਏ ਰੰਨੇ।
ਕਦੇ ਮੂੰਹ ਤੇ ਕੱਪੜਾ ਮਾਰਿਆ ਜਿਹੜਾ ਇਹਨੂੰ ਸਾਫ਼ ਕਰੀ ਜਾਂਦਾ?
ਰੰਨੇ, ਗੋਰੀਏ ਰੰਨੇ।
ਓਏ, ਤੈਨੂੰ ਸੁਣਦਾ ਨਹੀਂ, ਕੰਨਾਂ 'ਚ ਕੀ ਤੁੰਨਿਆ ਤੇਰੇ? ਓਏ ਥੱਲੇ ਆ, ਥੱਲੇ ਆ ਕੇ ਕੱਪੜਾ ਮਾਰਿਆ ਮੂੰਹ ਤੇ ਕਦੇ?
ਸੀਰੀ, ਸੀਰੀ।
ਆਪਣਾ ਮੂੰਹ ਦੇਖ ਪਹਿਲਾਂ, ਆਹ ਸ਼ੀਸ਼ੇ 'ਚ ਮੂੰਹ ਦੇਖ, ਦੇਖ।
ਓ ਭਾ, ਟਰੈਕਟਰ ਲੈ ਕੇ ਆਇਆ ਵਾਂ, ਟਰੈਕਟਰ ਲੈ ਕੇ ਆਇਆ ਨਵਾਂ।
ਚਲਾਣਾ ਆਂਦਾ?
ਜਰ ਨਹੀਂ ਹੁੰਦਾ, ਜਰ ਨਹੀਂ ਹੁੰਦਾ ਤੁਹਾਡੇ ਤੋਂ।
ਚਲਾਣਾ ਆਂਦਾ?
ਓ ਚਲਾਉਣਾ।
ਇਹਦੀ ਸੈਲਫ ਕਿੱਥੇ ਆ?
ਆ ਵੇ, ਆ ਦੇ, ਸੀਟੀਆਂ ਮਾਰਦਾ।
ਓਏ, ਇਹ ਸੈਲਫ ਨਹੀਂ ਓਏ, ਲਾਈਟ ਆ।
ਆ ਦੇ।
ਓਏ, ਓਏ, ਬੰਦ ਕਰ। ਤੇਲ ਦੱਸਾਂ ਕਿੰਨਾ ਮਹਿੰਗਾ? ਥੱਲੇ ਉਤਰ।
ਓ ਨਾ।
ਇਹਨੂੰ ਬੰਦ ਕਰ।
ਅੱਗੇ ਆ, ਅੱਗੇ, ਅੱਗੇ।
ਓਏ।
ਓ ਪਿਓ ਦੇ ਅੱਗੇ ਆ, ਮਰਨਾ ਦੇ ਅੱਗੇ ਆ।
ਤੈਨੂੰ ਨਹੀਂ, ਪਰਾਂ ਜਾ,
ਪਰਾਂ ਹੋ ਜਾ ਪਿੱਛੋਂ ਯਾਰ ਕੇ ਚੱਲੇ, ਧੱਕਾ ਥੱਲੇ ਨਹੀਂ ਉਤਰਨਾ, ਥੱਲੇ ਨਹੀਂ ਉਤਰਨਾ।
ਓਏ ਯਾਰ, ਥੱਲੇ ਉਤਰ। ਬੰਦ ਕਰ ਇਹਨੂੰ, ਬੰਦ ਕਰ ਪਹਿਲਾਂ।
ਓ ਰੇ।
ਪਹਿਲਾਂ ਬੰਦ ਕਰ। ਚੈੱਕ ਕਰ, ਆ ਮੂੰਹ ਦੇਖ।
ਓ ਦੇਖ। ਭਾਵਾ।
ਪਹਿਲਾਂ ਥੱਲੇ ਉਤਰ, 2 ਮਿੰਟ ਪਹਿਲਾਂ ਬੰਦ ਕਰ ਇਹਨੂੰ। ਬੰਦ ਕਰ।
ਏ ਆ ਚੱਕ।
ਤੈਨੂੰ ਕਿਹਨੇ ਕਿਹਾ ਇਹਦੇ ਉੱਤੇ ਬਹਿਣ ਲਈ?
ਓ ਭਾ, ਟਰੈਕਟਰ ਲੈ ਕੇ ਆਂਦਾ।
ਪਹਿਲਾਂ ਇਹ ਦੱਸ,
ਟਰੈਕਟਰ ਲੈ ਆਇਆ ਯਾਰ ਤੇਰਾ ਟਰੈਕਟਰ।
ਇਹਨੂੰ ਸਾਫ਼ ਕਰੀ ਜਾਣਾ, ਕਦੇ ਮੂੰਹ ਵੀ ਸਾਫ਼ ਕਰ
ਤੇਰੀ ਭੈਣ ਨੂੰ, ਇਹ ਵਿੱਚ ਕੀ ਦੇਖਿਆ?
ਓਏ
ਉਹ ਟਰੈਕਟਰ ਡਰ ਗਿਆ।
ਓ ਭਰਾਵਾ।
ਇਹ ਭਾ ਸਾਡੀ ਰੋਟੀ।
ਇਹਦੇ ਕਿੰਨੇ ਗੇਅਰ ਆ ਪਹਿਲਾਂ?
ਇਹ ਰੋਜ਼ਾ ਰੋਟੀ।
ਇਹਦੇ ਗੇਅਰ ਦੱਸ ਕਿੰਨੇ?
ਰੋਜ਼ਾ, ਰੋਜ਼ਾ ਰੋਟੀ, ਰੋਜ਼ਾ ਰੋਟੀ।
ਇਹਦੇ ਰੋਟੀ ਇਹਦੇ ਉੱਤੇ ਲਾ ਕੇ ਖਾਣਾ?
ਰੋਜ਼ਾ ਰੋਟੀ ਐ, ਇਹ ਸਾਡੀ ਰੋਟੀ ਐ ਇਹ।
ਓ ਭਰਾਵਾ, ਇਹ ਰੋਟੀ ਨਹੀਂ, ਇਹ ਟਰੈਕਟਰ ਐ।
ਓ ਅੰਦਰ ਤੋਂ ਭਰਾਵਾ ਕਮਾਈ ਦਾ ਅਸੀਂ, ਉਹਦੇ ਤੇ ਖਾਈ ਦਾ, ਅੰਦਰ ਤੇ ਖਾਣਾ ਅਸੀਂ।
ਇਹਦੇ ਤੇ ਐਵੇਂ ਦੀ ਕਿਹੜੀ ਚੀਜ਼ ਲੱਗਾ ਹੋਇਆ ਜਿਹੜਾ ਇਹਦੇ ਤੋਂ ਖਾਣਾ ਵਾ?
ਭਾਜੀ, ਸਾਨੂੰ ਪੈਸੇ, ਪੈਸੇ, ਪੈਸੇ ਦਊਗਾ, ਪੈਸੇ, ਲੰਘੋ, ਲੰਘੋ।
ਕਿੱਥੇ ਲੱਗੇ ਪੈਸੇ?
ਲੰਘੋ ਜਾਣ ਦਿਓ, ਪੈਸੇ ਮਿਲਣੇ, ਪੈਸੇ ਆਉਣੇ, ਆਉਣੇ, ਪੈਸੇ ਆਉਣੇ। ਰੱਬ ਨੇ ਇਹ ਸੱਟਣੇ ਮੇਰੇ ਤੋਂ ਐ।
ਓ ਭਰਾਵਾ, ਥੱਲੇ ਉਤਰਿਆ, ਉਤਰਿਆ, ਉਤਰਿਆ ਥੱਲੇ, ਆਸਮਾਨ ਤੇ ਚੜ੍ਹਿਆ ਫਿਰਦਾ, ਥੱਲੇ ਆ ਜਾ, ਓ ਥੱਲੇ ਆ ਜਾ। ਐ ਪੈਸੇ ਬਣਨ ਲੱਗ ਗਏ ਤਾਂ ਜਣਾ ਖਣਾ ਟਰੈਕਟਰ ਲੈ ਕੇ ਪੈਸੇ ਬਣਾਉਂਦਾ ਫਿਰੂਗਾ ਯਾਰ।
ਭਾ, ਮਾੜਾ ਪਰਾਂ ਹੋ, ਮਾੜਾ ਟਰੈਕਟਰ।
ਓਏ ਭਰਾਵਾ, ਥੱਲੇ ਆ ਜਾ ਯਾਰ, ਕਿਉਂ ਐਵੇਂ?
ਆ ਤੂੰ ਪੱਠੇ ਪਾ ਦੇ, ਪੱਠੇ ਪਾ ਦੇ।
ਰੱਬਾ, ਓਏ ਰੱਬਾ।
ਪੱਠੇ ਪਾ ਦੇ।
ਓਏ ਨਹੀਂ, ਮੈਂ ਨਹੀਂ ਪਾਣੇ।
ਪੱਠੇ ਤੂੰ ਸਰਦਾਰ ਜੀ।
ਥੱਲੇ ਆ ਯਾਰ। ਓ ਥੱਲੇ ਆ ਜਾ।
मैं चला लेता हूँ, नीचे आ जाओ।
ਓ ਯਾਰ, ਭੁਲੇਖਾ ਹੀ ਖਾਈ ਜਾਂਦਾ। ਕਿਹੜਾ ਸਰਦਾਰ?
सरदार जी, मैं चला लेता हूँ, नीचे आ जाओ।
ਆ ਭਈਆਂ ਨੂੰ ਚੰਗਾ ਹੰਕਾਰ ਹੋ ਗਿਆ। ਭਈਏ ਵੀ ਅੱਜ ਕੱਲ੍ਹ ਕਹਿਣ ਲੱਗ ਗਏ ਅਸੀਂ ਸਰਦਾਰ ਆ। ਥੱਲੇ ਉਤਰ ਯਾਰ।
ਓਏ, ਮੇਰੀ ਗੱਲ ਸੁਣ ਲੈ।
ਆ ਇਹਨੂੰ ਆਵਾਜ਼ ਮਾਰੋ ਜੀ।
ਅੰਨ੍ਹੇ ਕੋਈ ਨਹੀਂ ਆਉਣਾ, ਅੰਨ੍ਹੇ ਕੋਈ ਨਹੀਂ। ਮੇਰੀ ਗੱਲ ਸੁਣ ਲੈ, ਮੈਂ ਓ ਮੈਨੂੰ ਤੂੰ ਜਾਣ ਕਿਉਂ ਨਹੀਂ ਦਿੰਦਾ?
ਥੱਲੇ ਉਤਰ। ਥੱਲੇ ਉਤਰ।
ਅੱਗੇ ਤੇਰੀ ਭੈਣ ਬੈਠੀ।
ਓ ਯਾਰ,
ਤੂੰ ਥੱਲੇ ਉਤਰ, ਥੱਲੇ ਉਤਰ ਲਾਈ ਏ।
ਥੱਲੇ ਆ।
ਅੱਗੇ ਭੈਣ ਬੈਠੀ।
ਆਂਦਾ ਨਹੀਂ, ਕਪੜਾ ਤੂੰ ਇਹਦੇ ਤੇ ਮਾਰਦਾ ਨਹੀਂ, ਮੂੰਹ ਕਦੇ ਤੂੰ ਸਾਫ਼ ਨਹੀਂ ਕੀਤਾ, ਤੂੰ ਕਹਿੰਦਾ ਟਰੈਕਟਰ ਚਲਾਣਾ।
ਭਾਜੀ, ਭਾਜੀ, ਇਹ ਟਰੈਕਟਰ ਮੈਂ ਦਿਖਾਉਣ ਚੱਲਾਂ ਕਿਸੇ ਨੂੰ।
ਕਿਹਨੂੰ? ਉਹ ਕਿਹੜੀ ਭਈਆ ਰਾਣੀ ਨੂੰ ਟਕਾ ਲਿਆ?
ਓਏ, ਉਹ ਸਾਹਮਣੇ।
ਕਦੇ ਸ਼ਕਲ ਦੇਖ ਲਿਆ ਕਰ ਸ਼ੀਸ਼ੇ ਦੇ ਵਿੱਚ, ਆਹ ਸ਼ੀਸ਼ਾ ਵੀ ਟੁੱਟਿਆ ਪਿਆ ਤੇਰੀ ਸ਼ਕਲ ਦੇਖ ਕੇ।
ਆਪਣਾ ਘਰ ਕਿੱਥੇ ਆ?
ਓਏ ਯਾਰ, ਆਹ ਦੇਖ।
ਉਧਰ, ਉਧਰ।
ਓਏ, ਓਏ ਫੇਰ ਬੰਦ, ਬੰਦ ਕਰ।
ਸੀਟੀ, ਸੀਟੀ, ਸੀਟੀ ਮਾਰਦਾ ਟਰੈਕਟਰ ਵੀ ਸੀਟੀ।
ਚਲਾਣਾ ਹੀ ਨਹੀਂ ਆਂਦਾ ਇਹਨੂੰ।
ਇਹ ਭਾ।
ਓਏ ਆ ਜਾ, ਆ ਜਾ ਥੱਲੇ।
ਮੈਨੂੰ
پہلاں ایہہ دس، تینوں ٹریکٹر چلانا نہیں آندا، ایویں کسے دی ٹنگاں بھنوگا، اتوں توں کڑیاں چھیڑن چل۔ او شکل دیکھ کے جائی دا ہوندا، ایویں کوئی چپل پریڈ۔
کڑیاں مردیاں نیں، مردیاں نیں میرے تے، مردیاں نیں۔
مردیاں ای آ بھراوا، تیرے ورگا دیکھ کے اگلا پھاہا لے لیندا، کھوہ وچ چھال مار دیندا، تاں کر کے مردیاں۔
کڑیاں میرے تے مردیاں نیں، ایویں نہیں۔ میں کی؟
اوہ دیکھ لا، آہی آ جی۔
ایہی آ دا کی مطلب ہویا؟
اوئے آ جا تھلے۔
مینوں سٹارٹ کرن دے، پچھے آؤ، پچھے۔
اوئے، او تھلے نہ، تھلے اتر یار، تھلے اتر۔
گل کی ہوئی اے تینوں؟
تھلے آ، نہیں تاں سوٹی پینی اے، تھلے آ۔
کی پینی اے؟
یار،
کتی اے کوئی پینی اے؟
اوئے بھراوا، توں کتیاں ورگا تاں توں آپ آ یار۔ پہلاں تھلے اتر جا، ایہنوں صاف نہ کر، پہلاں منہ صاف کر، پہلاں تھلے اتر کے۔
او بھراوا۔
پہلاں منہ صاف کر لے۔
اچھا، اچھا۔
میرا نہیں، اپنا کر۔
اچھا، اچھا، اچھا۔
او یار، اتر جا ہن بھراوا، بینتی آ۔
او پراں ہو، فیر لت وجے گی۔
اودھر دی اتر۔ او پراں مار۔
او لت وجو، پراں ہو۔
گندا بوٹ آ، جیویں آپ نہیں نہاندا، اوویں بوٹ نوں نہیں دھوندا۔
پراں ہو ماڑا، پراں ہو۔
چل اتر تھلے۔ آ جا، ایں کر، گھرے چل تے اوہ جا کے پٹھے پا لے اودھر جا کے۔
او بھا، پٹھے تے پاؤنے۔
اوئے یار، آہ کی کری جانا؟
او ڈنڈ لاؤنا پیا، ڈنڈ لاؤنا پیا۔ کیوں ڈنڈ لواؤنی توں آپدی؟ کیوں ڈنڈ لواؤنی؟
مینوں لگدا تینوں پاگل خانے چھڈنا پینا یار۔
او بھراوا، میں ڈنڈ لاؤنا تے۔
او بھراوا، ایتھے ڈنڈ نہیں لائی دے ہوندے، ایہہ جم چ لائی دے ہوندے آ، اوتھے 800 روپیہ بھر۔
سریر بندا، آ دیکھ۔
او آ دے۔
آ دے۔
او پچھے نہ ماریں، گڈی نہ بھندی اوئے پچھے۔
آ جاندا نا پچھے نوں۔
اوئے، اوئے، تیرے دماغ چ فرق پے گیا اوئے، مینوں لگدا آگرے بھیجنا پینا تینوں۔
او بھراوا، اندر زور لاؤنا دے۔ میں ٹریکٹر نوں پچھے دھک دینا۔
اوئے بھراوا، پچھوں وی اوئے نکل جانی تیری، اوئے باہر آ جا۔ اوئے نکل گئی، اوئے ایدھر نکل گئی۔ او بھراوا نا، پچھوں دیکھ، پینٹ لبڑ گئی تیری۔
بھا، او پینٹ نہیں، جان، جان، جان آ میرے چ جان۔
اوئے تیرے نا گوگڑی جیہی آ تے نا، گوگڑی اے تیرے کول۔
تے تیرے کول؟
میرے کول ہے نہیں، میں تاں پہلاں ای کہیا میں نہیں ہیگی۔ ہن ایں کر، توں چپ کر کے اوہ پچھے نا پٹھے پان والے آ، اوہناں نوں پٹھے پا جا کے۔ نبڑ گیا تیرے دماغ۔
توں اک کم کر، توں ایں بل چک رکھ، کول کڈھی آیا کر کے۔
اوئے نہیں لاندا بھرا۔
اے چل، چل، چل۔
اوئے نہیں، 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 نہیں۔
دکھا دے۔
اوئے چھڈ تی پہلاں۔
دکھا دے۔
ایہہ پہلاں ایہنوں پاسے کر۔
چل۔ بئی، بئی، بئی۔
جے نہ ہوئی۔
بئی، بئی۔ ایں کر۔